ਟੈਕਸੀ ਯੂਨੀਅਨ ਜਿੰਦਾਬਾਦ, ਬੱਲਾ ਬੱਲਾ ਐਪ ਮੁਰਦਾਬਾਦ, ਬੱਲਾ ਬੱਲਾ ਐਪ ਮੁਰਦਾਬਾਦ, ਟੈਕਸੀ ਯੂਨੀਅਨ ਜਿੰਦਾਬਾਦ, ਟੈਕਸੀ ਯੂਨੀਅਨ ਜਿੰਦਾਬਾਦ, ਬੱਲਾ ਬੱਲਾ ਐਪ ਮੁਰਦਾਬਾਦ, ਬੱਲਾ ਬੱਲਾ ਐਪ।
ਬਲਾ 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 ਵਾਲੀ ਗੱਡੀ ਫੜੀ ਆ। ਆ ਮੁੰਡਾ ਗਵਰਨਮੈਂਟ ਮੁਲਾਜ਼ਮ ਆ ਇਹ, ਆ ਸੀਗੇ ਨਾਲ ਇਹ ਸਾਰੇ ਜਾਣੇ। ਇਹ ਬੰਦੇ ਬਲਾ ਬਲਾ ਐਪ ਤੋਂ ਸਵਾਰੀਆਂ ਲਾ ਰਹੇ ਨੇ, ਪ੍ਰਾਈਵੇਟ ਗੱਡੀ ਆ। ਦੇਖੋ ਜੀ, ਇਹਨਾਂ ਦਾ ਹੁਣ ਚਲਾਨ ਹੋ ਰਿਹਾ ਜੀ। ਇਹ ਗਵਰਨਮੈਂਟ ਅਪਲਾਈ ਹੋ ਕੇ ਇੱਕ ਸੌ ਵੀਹ ਰੁਪਏ ਚ, ਡੇਢ ਸੌ ਰੁਪਏ ਚ ਸਵਾਰੀਆਂ ਚੱਕਦੇ ਜਾਂਦੇ ਨੇ ਚੰਡੀਗੜ੍ਹ ਨੂੰ। ਇਹਨਾਂ ਦਾ ਹੁਣ ਗੱਡੀ ਇੱਥੇ ਚਲਾਨ ਕਰਵਾਇਆ ਜਾ ਰਿਹਾ ਜੀ।
ਇਹ ਟੈਕਸੀ ਇਹ ਕੀ ਚੀਜ਼ ਹੈ?
ਇਹ ਟੈਕਸੀ ਕਰੀ ਹੈ ਜੀ ਗੱਡੀ ਤੁਸੀਂ? ਬਲਾ ਬਲਾ ਐਪ ਤੋਂ ਕਰੀ ਹੈ?
ਨਹੀਂ ਕਰੀ, ਮੈਂ ਤਾਂ ਬਲਾ ਬਲਾ।
ਬਲਾ ਬਲਾ ਐਪ ਤੋਂ ਕਰੀ ਹੈ।
ਕਿੰਨੇ ਚ ਕਰੀ ਹੈ ਜੀ ਬੁੱਕ?
ਮੈਂ ਢਾਈ ਸੌ ਰੁਪਏ ਚ ਕਰਨਾਲ।
ਕਿੱਥੇ ਲਈ ਕਰੀ ਹੈ ਜੀ?
ਕਰਨਾਲ।
ਕਰਨਾਲ ਦਾ ਰੇਟ ਭਾਜੀ ਅਸੀਂ।
ਹਾਂ, ਤੁਹਾਡੀ ਗੱਡੀ ਇਹ ਟੈਕਸ ਭਰਦੇ ਹੋ ਤੁਸੀਂ ਜਿਹੜਾ ਸਵਾਰੀਆਂ ਚੱਕ ਰਹੇ ਹੋ?
ਨਹੀਂ, ਅਸੀਂ ਕਿੰਨਾ ਰੇਟ ਦੱਸਿਆ ਜੀ ਤੁਹਾਨੂੰ?
ਹੈ?
ਤੇ ਤਿੰਨ ਹਜ਼ਾਰ ਭਾਜੀ, ਤੇ ਆ ਕਿਹੜਾ ਢਾਈ ਸੌ ਰੁਪਏ ਬੱਸ ਦਾ ਕਿਰਾਇਆ ਲੈ ਰਹੇ ਹੋ?
ਤੁਸੀਂ ਟੈਕਸ ਪੇ ਕਰਦੇ ਹੋ?
ਟੈਕਸੀ ਖੜੀਆਂ ਨੇ, ਅਸੀਂ ਕਾਹਦੇ ਲਈ ਲੈ ਕੇ ਖੜੇ ਆ? ਅਸੀਂ ਬਾਈ ਨੂੰ ਉਦੋਂ ਦਾ ਫੋਲੋ ਕਰ ਰਹੇ ਆ, ਪੰਜ ਇਹਨੇ ਥਾਵਾਂ ਤੇ ਟਰਾਈ ਕੀਤਾ ਇਹਨੇ ਬੰਦੇ ਨੇ।
ਤੁਸੀਂ ਬਾਈ ਜੀ ਟੈਕਸ ਭਰਦੇ ਹੋ ਜਿਹੜਾ ਇੱਦਾਂ ਸਵਾਰੀਆਂ ਲਾ ਰਹੇ ਹੋ ਤੁਸੀਂ?
ਵੀਰ ਜੀ, ਮੇਰੀ ਗੱਲ ਸੁਣੋ।
ਹਾਂਜੀ, ਦੱਸੋ। ਤੁਸੀਂ ਸਵਾਰੀਆਂ ਲਾ ਰਹੇ ਹੋ?
ਇਹਨੂੰ ਬੰਦ ਕਰੋ ਪਹਿਲਾਂ।
ਇਹ ਨਹੀਂ ਬੰਦ ਹੁੰਦਾ ਹੈਗਾ। ਇਹ ਹੁਣ ਤੁਹਾਡਾ ਚਲਾਨ ਹੋਏਗਾ, ਤੁਹਾਨੂੰ ਫੇਰ ਪਤਾ ਲੱਗੇਗਾ ਹੁਣ।
ਚਲਾਨ ਕਰਾਓ ਤੇ ਜਾਓ।
ਬਸ ਚਲਾਨ ਕਰਾ ਲਓ ਆਪਣਾ, ਜਾਓ। ਤੁਸੀਂ ਪ੍ਰਾਈਵੇਟ ਗੱਡੀ 'ਚ ਸਵਾਰੀਆਂ ਲਾ ਰਹੇ ਹੋ।
ਚਲੋ ਇਹਨੂੰ ਤਾਂ ਤੋੜਨਾ ਥੋੜੀ ਹੈ।
ਇਹ ਤਾਂ ਕੋਈ ਨਹੀਂ। ਤੋੜ ਥੋੜੀ ਰਹੇ ਆ, ਖੜ ਜਾ ਫਿਰ ਆਰਾਮ ਨਾਲ। ਹੁਣ ਚਲੋ ਗੱਡੀ ਲੈ ਖੜ ਜਾ।
ਥੋੜਾ ਜਿਹਾ ਇੱਧਰ ਕਰ ਲਓ ਨਾ।
ਆ ਜਾਓ, ਵੀਡੀਓ ਬਣਾ ਲਓ ਤੁਸੀਂ। ਤੁਸੀਂ ਸਵਾਰੀ ਲਾ ਰਹੇ ਹੋ ਬਲਾ ਬਲਾ ਐਪ ਤੋਂ, ਪ੍ਰਿੰਸੀਪਲ ਹੋ ਕੇ ਸਕੂਲ ਦੇ।
ਭਾਜੀ, ਭਾਜੀ, ਉਹ ਪਲੀਜ਼, ਪਲੀਜ਼, ਪਲੀਜ਼।
ਅਸੀਂ ਇਹ ਵੀਡੀਓ, ਤੁਹਾਡੀ ਵੀਡੀਓ ਦਵਾਂਗੇ ਮੀਡੀਆ ਵਾਲਿਆਂ ਨੂੰ, ਨਾਲੇ ਪ੍ਰਿੰਸੀਪਲ ਨਾਲੇ ਉੱਪਰ ਤੱਕ ਜਾਏਗੀ ਤੁਹਾਡੀ ਵੀਡੀਓ। ਉੱਪਰ ਦੀ ਤੁਸੀਂ ਕਹਿੰਦੇ ਵੀ ਮੈਂ ਇੱਕ ਨੰਬਰ ਦਾ ਕੰਮ ਕਰ ਰਿਹਾ, ਮੈਂ ਚਲਾ ਸਕਦਾ ਐਪ।
ਵੀਡੀਓ ਬਣਾਉਣ ਦਾ ਕੀ ਹੈ? ਨਹੀਂ, ਉਹਨਾਂ ਨੂੰ ਕਹੋ ਨਾ ਤੁਸੀਂ। ਉਹ ਨਹੀਂ ਕਰਨਾ, ਤੁਸੀਂ ਉਹਨਾਂ ਨੂੰ ਕਹੋ ਨਾ, ਉਹ ਵੀਡੀਓ ਬਣਾ ਲੈਂਦੇ ਮੇਰੀ, ਤੁਹਾਨੂੰ ਥ੍ਰੈਟ ਕਰਦੇ ਨੇ ਉਹ।
ਕੋਈ ਨਹੀਂ, ਕੋਈ ਨਹੀਂ ਵੀਰੇ, ਸਾਰੇ ਗਰੀਬ ਨੇ। ਅਸੀਂ ਪਰਮਟ ਵਾਲੀਆਂ ਗੱਡੀਆਂ ਚੱਕੀਆਂ, ਅਸੀਂ ਫੁੱਦੂ ਤੁਰੇ
ਕਿੰਨਾ ਕਿੰਨਾ ਟੈਕਸ ਭਰ ਕੇ ਕਰ ਚੱਲਦੇ ਆਈ ਬੜੇ ਨੇ ਗੱਡੀ।
ਸਾਡੇ ਯਾਰ ਹੱਦ ਹੋ ਗਈ ਯਾਰ, ਤੁਸੀਂ ਹੈਂ ਦਸ ਇੱਕ ਸੌ ਵੀਹ ਰੁਪਏ ਰੇਟ ਆ ਕੋਈ ਦਸ ਹਜ਼ਾਰ ਗੱਡੀ ਦਾ? ਹੱਦ ਹੁੰਦੀ ਹੈ ਯਾਰ ਤੁਹਾਡੀ। ਇੱਕ ਸੌ ਵੀਹ ਰੁਪਏ ਰੇਟ ਯਾਰ, ਹੱਦ ਹੋ ਗਈ ਯਾਰ ਤੁਹਾਡੀ ਭੈਣ ਚੋਦ ਦੀ। ਆਹ ਗੱਡੀ ਹੈ ਭਾਜੀ ਜਿਹੜੀ ਬਲਾ ਬਲਾ ਐਪ ਰਾਹੀਂ ਆ, ਜਿਹੜੀ ਇਹ ਚੰਡੀਗੜ੍ਹ ਨੂੰ ਜਾਂਦੀ, ਇੱਕ ਸੌ ਵੀਹ ਰੁਪਏ ਰੇਟ ਕੀਤਾ ਹੋਇਆ ਇਹਨਾਂ ਨੇ। ਸ਼ਰਮ ਹੋਣੀ ਚਾਹੀਦੀ ਇਹਨਾਂ ਪ੍ਰਾਈਵੇਟ ਗੱਡੀ ਵਾਲਿਆਂ ਨੂੰ। ਅਸੀਂ ਟੈਕਸੀ ਯੂਨੀਅਨ ਵਾਲੇ ਬੰਦੇ ਸਾਰੇ ਅੱਜ ਏਕਾ ਕਰਕੇ ਪਟਿਆਲੇ ਦੇ ਵਿੱਚ ਇਹ ਚੀਜ਼ ਦਾ ਹੀ ਮੁੱਦਾ ਚੱਕਿਆ ਵੀ ਅੱਜ ਪ੍ਰਾਈਵੇਟ ਗੱਡੀਆਂ ਸਾਰੀਆਂ ਚੱਕਣੀਆਂ ਅਸੀਂ ਪਟਿਆਲੇ ਸ਼ਹਿਰ ਦੇ ਵਿੱਚੋਂ।
ਆਹ ਸਰਦਾਰ ਬਾਈ ਆ ਜੀ ਜਿਹੜਾ ਗੱਡੀ ਚਲਾਉਂਦਾ ਆ। ਆਹ ਦੇਖੋ ਜੀ, ਆਹ ਪ੍ਰਧਾਨ ਸਾਹਿਬ ਨੇ ਸਾਡੇ ਪਟਿਆਲੇ ਯੂਨੀਅਨ ਦੇ। ਇਹ ਅੱਜ ਅਸੀਂ ਰੇਡ ਕਰਕੇ ਇਹੀ ਗੱਡੀਆਂ ਦਾ ਹੀ ਕੰਮ ਕਰਨਾ ਹੈ। ਅੱਜ ਬਲਾ ਬਲਾ ਰਾਹੀਂ ਐਪ ਰਾਹੀਂ ਇਹਨਾਂ ਨੂੰ ਬੁੱਕ ਕਰਕੇ ਸਾਰੀਆਂ ਗੱਡੀਆਂ ਫੜ ਰਹੇ ਹਾਂ।
ਭਾਈ, ਕੀ ਨਾਮ ਹੈ ਤੇ ਇੱਕ ਬਲਾ ਬਲਾ ਐਪ ਚੱਲ ਰਹੀ ਹੈ ਤੇ ਉਹਦਾ ਕੀ ਮੁੱਦਾ ਹੈ ਸਾਰਾ?
ਮੇਰਾ ਨਾਮ ਹੈ ਜੀ ਸੋਨੂ ਪ੍ਰਧਾਨ, ਗੁਰੂ ਨਾਨਕ ਟੈਕਸੀ ਸਟੈਂਡ, ਤੇ ਮੇਰੇ ਨਾਲ ਮੇਰੇ ਅਗਲੇ ਸਟੈਂਡ ਦਸ਼ਮੇਸ਼ ਟੈਕਸੀ ਸਟੈਂਡ ਤੋਂ ਪ੍ਰਧਾਨ ਗਿਰੀ ਜੀ ਤੇ ਕਾਫੀ ਸਟੈਂਡਾਂ ਤੋਂ ਸਾਡੇ ਨਾਲ ਜਥੇਬੰਦੀਆਂ ਇਕੱਠੇ ਹੋਈਆਂ ਨੇ। ਤੇ ਅੱਜ ਅਸੀਂ ਬਲਾ ਬਲਾ ਐਪ ਨੂੰ ਲੈ ਕੇ ਅਸੀਂ ਇੱਥੇ ਇਕੱਠੇ ਹੋਏ ਹਾਂ। ਬਲਾ ਬਲਾ ਐਪ ਦੇ ਦੋ ਸੌ ਢਾਈ ਸੌ ਦੇ ਵਿੱਚ ਬਲਾ ਬਲਾ ਐਪ ਤੇ ਸਵਾਰੀਆਂ ਚੱਕ ਕੇ ਪ੍ਰਾਈਵੇਟ ਨੰਬਰ ਦੀਆਂ ਗੱਡੀਆਂ ਰਾਈਡ ਤੇ ਜਾਂਦੀਆਂ ਨੇ, ਤੇ ਜਿਹੜੀਆਂ ਪਰਮਿਟ ਗੱਡੀਆਂ ਸਾਡੇ ਲਵੇ, ਜਿਨ੍ਹਾਂ ਦਾ ਇੰਨਾ ਇੰਨਾ ਟੈਕਸ ਅਸੀਂ ਦਿੰਦੇ ਆ ਬਾਕੀ ਸਟੇਟਾਂ ਨੂੰ ਵੀ, ਤੇ ਉਹ ਗੱਡੀਆਂ ਸਾਡੀਆਂ ਇੱਥੇ ਮਿੱਟੀ ਚੜ ਰਹੀ ਹੈ ਗੱਡੀਆਂ ਤੇ, ਉਹ ਗੱਡੀਆਂ ਤੁਰ ਨਹੀਂ ਰਹੀਆਂ ਸਿਰਫ ਇਹਨਾਂ ਐਪਾਂ ਕਰਕੇ। ਠੀਕ ਹੈ ਜੀ। ਤੇ ਮੇਰੀ ਸਰਕਾਰ ਅੱਗੇ ਵੀ ਇਹੀ ਮੰਗ ਹੈ ਕਿ ਜਿਹੜੀ ਸਰਕਾਰੀ ਬੱਸਾਂ ਦੀਆਂ ਸਵਾਰੀਆਂ ਨੇ, ਉਹ ਬਲਾ ਬਲਾ ਐਪ ਦੇ ਪ੍ਰਾਈਵੇਟ ਗੱਡੀਆਂ ਦੇ ਵਿੱਚ ਜਾ ਰਹੀਆਂ ਨੇ। ਸਰਕਾਰ ਨੂੰ ਵੀ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਜੀ।
ਵੀਡੀਓ ਵਾਇਰਲ ਹੋ ਰਹੀ ਹੈ, ਕੱਲ ਵੀ ਫੜੀਆਂ ਨੇ ਗੱਡੀਆਂ ਫੜੀਆਂ ਨੇ, ਤੇ ਮੁੱਦਾ ਕੀ ਹੈ? ਕਿਉਂ ਢਾਈ ਸੌ ਰੁਪਏ ਦੇ ਵਿੱਚ ਕੋਈ ਬੈਨੀਫਿਟ ਜ਼ਿਆਦਾ ਦੇ ਰਹੇ ਨੇ ਇਹ ਜਿਹੜੇ ਕਿ?
ਦੇਖੋ ਜੀ, ਢਾਈ ਸੌ ਦੇ ਵਿੱਚ ਪੀਆਰਟੀਸੀ ਬੱਸ ਨਾਲੋਂ ਅਗਲਾ ਕਹਿੰਦਾ ਮੈਨੂੰ ਲਗਜ਼ਰੀ ਕਾਰ ਅਗਰ ਮੈਨੂੰ ਛੱਡਣ ਜਾਂਦੀ ਆ, ਤਾਂ ਅਗਲੇ ਨੂੰ ਤਾਂ ਦੇਖੋ ਬੈਨੀਫਿਟ ਹੈ ਨਾ ਜੀ ਇਸ ਚੀਜ਼ ਦਾ।
ਪਰ ਹਾਦਸੇ ਨਾਲ ਵੀ ਅੱਜ ਵੀ ਬਠਿੰਡੇ ਐਡਾ ਬਲਾ ਬਲਾ ਐਪ ਦਾ ਜਿਹੜੀ ਗੱਡੀ ਲੈ ਕੇ ਗਿਆ ਬੰਦਾ, ਉਹ ਐਡਾ ਵੱਡਾ ਹਾਦਸਾ ਹੋਇਆ, ਤਿੰਨ ਨੌਜਵਾਨ ਜਿਹੜੇ ਮਰ ਚੁੱਕੇ ਨੇ ਸਵੇਰੇ ਹੀ।
ਦੇਖੋ ਜੀ, ਮੈਂ ਇੱਕ ਚੀਜ਼ ਕਹਿਣਾ ਚਾਹਾਂਗਾ। ਦੇਖੋ, ਜਿਹੜੀ ਗੱਡੀਆਂ ਪਰਮਿਟ ਕਾਰਾਂ ਜਾਂਦੀਆਂ ਨੇ ਜੀ, ਹੰਢੇ ਹੋਏ ਡਰਾਈਵਰ ਜਾਂਦੇ ਨੇ ਜੀ। ਠੀਕ ਆ। ਹੁਣ ਬਲਾ ਬਲਾ ਐਪ ਤੇ ਜੀ ਜਿਹਨੇ ਚਾਰ ਦਿਨ ਗੱਡੀ ਸਿੱਖੀ ਹੁੰਦੀ ਹੈ ਜੀ, ਉਹ ਚੱਕ ਕੇ ਬਲਾ ਬਲਾ ਐਪ ਤੇ ਆਪਣੀ ਨੰਬਰ ਪਾ ਦਿੰਦਾ ਜੀ, ਸਵਾਰੀਆਂ ਚੱਕ ਕੇ ਅਗਲਾ ਤੁਰਦਾ ਲੱਗਦਾ, ਤੇ ਫਿਰ ਇਹ ਹਾਦਸੇ ਹੋਣੇ ਹੀ ਆ ਜੀ।
ਆਰਟੀਓ ਵਗੈਰਾ ਜਾਂ ਕਿਸੇ ਨੂੰ ਕੋਈ ਤੁਸੀਂ ਮੰਗ ਪੱਤਰ ਵਗੈਰਾ ਦਿੱਤਾ ਕੁਛ ਕਿ ਇਸ ਤਰ੍ਹਾਂ ਦੀ ਐਪ?
ਨਹੀਂ, ਅਸੀਂ ਇੱਥੇ ਇਕੱਠੇ ਹੀ ਇਸੀ ਕਰਕੇ ਹੋਏ ਆ ਜੀ। ਅਸੀਂ ਆਰਟੀਓ ਜੀ ਨੂੰ ਇਹ ਇੱਕ ਮੰਗ ਕਰਾਂਗੇ ਕਿ ਜਿਹੜੇ ਬਲਾ ਬਲਾ ਐਪ ਤੇ ਜੇ ਅਗਰ ਕੋਈ ਗੱਡੀ ਪਕੜੀ ਜਾਂਦੀ ਆ, ਤਾਂ ਉਸਦਾ ਚਲਾਨ ਕਰਨ ਦੀ ਬਜਾਏ ਉਸਨੂੰ ਬੌਂਡ ਕੀਤਾ ਜਾਵੇ, ਤਾਂ ਕਿ ਜਿੰਨੇ ਵੀ ਬਾਕੀ ਗੱਡੀਆਂ ਚੱਲ ਰਹੀਆਂ ਨੇ ਸ਼ਹਿਰ ਦੇ ਵਿੱਚ ਜਾਂ ਪੂਰੇ ਆਪਣੇ ਇੰਡੀਆ ਸਟੇਟ ਦੇ ਵਿੱਚ ਬਲਾ ਬਲਾ ਐਪ ਤੇ ਜਿੰਨੀ ਗੱਡੀਆਂ ਚੱਲ ਰਹੀਆਂ ਨੇ, ਉਹਨਾਂ ਨੂੰ ਉਹਨਾਂ ਦੇ ਕੰਨਾਂ ਨੂੰ ਹੱਥ ਲੱਗਣ ਕਿ ਜਿਹੜੀ ਤੇਰਾਂ ਚੌਦਾਂ ਲੱਖ ਰੁਪਏ ਦੀ ਗੱਡੀ ਦੇ ਵਿੱਚ ਢਾਈ ਸੌ ਰੁਪਏ ਦੀ ਸਵਾਰੀ ਬਿਠਾ ਕੇ ਉਹ ਰਾਈਡ ਤੇ ਜਾਂਦੇ ਨੇ, ਉਹ ਗੱਡੀ ਬੌਂਡ ਹੋਵੇ।
ਲੇਕਿਨ ਤੁਹਾਨੂੰ ਨਹੀਂ ਲੱਗਦਾ ਕਿਤੇ ਕਿਤੇ ਇਹਦੇ ਨਾਲ ਆਰਟੀਓ ਦੀ ਜਾਂ ਡੀਟੀਓ ਦੀ ਦੇ ਵੀ ਨਾਕਾਮੀ ਦਿਖਣ ਨੂੰ ਆ ਰਹੀ ਹੈ?
ਬਿਲਕੁਲ ਹੈ ਜੀ, ਉਹਨਾਂ ਨੂੰ ਇਹ ਸੋਚਣਾ ਚਾਹੀਦਾ। ਦੇਖੋ ਜੀ, ਰੈਵਨਿਊ ਤਾਂ ਦੇਖੋ ਸਰਕਾਰ ਦਾ ਘਟ ਰਿਹਾ, ਠੀਕ ਹੈ ਜੀ। ਬੱਸਾਂ ਖਾਲੀ ਜਾਣਗੀਆਂ ਢਾਈ ਢਾਈ ਸੌ ਦੇ ਵਿੱਚ ਅਗਰ ਆਪਣਾ ਲਗਜ਼ਰੀ ਕਾਰਾਂ ਇਹ ਬੁਕਿੰਗਾਂ ਲੈ ਕੇ ਜਾਣਗੀਆਂ, ਤਾਂ ਆਬਵੀਅਸ ਹੈ ਜੀ ਸਰਕਾਰ ਨੂੰ ਕੀ ਕਮਾਈ ਹੋਣੀ ਹੈ ਜੀ। ਪੀਆਰਟੀਸੀ ਬੱਸਾਂ ਜਾਂਦੀਆਂ ਨੇ ਜੀ, ਠੀਕ ਹੈ, ਅਗਰ ਉਹੀ ਸਵਾਰੀਆਂ ਬੱਸ ਸਟੈਂਡ ਦੇ ਬਾਹਰੋਂ ਬੁਕਿੰਗਾਂ ਚੱਕ ਕੇ ਲੈ ਜਾਣਗੀਆਂ, ਤਾਂ ਫਿਰ ਆਪਾਂ ਨੂੰ ਸਭ ਨੂੰ ਹੀ ਪਤਾ ਜੀ ਫਿਰ ਇਨਕਮ ਕਿੱਥੇ ਜਾਏਗੀ।
ਗਿਰੀ ਜੀ ਆਇਓ।
ਹਰਪ੍ਰੀਤ ਗਿਰੀ ਹੈ ਜੀ।
ਆ ਤੁਸੀਂ ਟੈਕਸੀ ਨਹੀਂ
ਮੈਂ ਟੈਕਸੀ ਮੈਂ ਟੈਕਸੀ ਯੂਨੀਅਨ ਅਹ, ਗੁਰੂ ਨਾਨਕ ਟੈਕਸੀ ਯੂਨੀਅਨ ਦਾ ਪ੍ਰਧਾਨ ਹੈ ਜੀ।
ਗਿਰੀ ਜੀ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕੱਲ ਦੀ ਬੱਲਾ ਬੱਲਾ ਐਪ ਨੂੰ ਲੈ ਕੇ, ਕੀ ਹੈ ਬੱਲਾ ਬੱਲਾ ਐਪ ਦਾ?
ਸਰ, ਇਹ ਬੱਲਾ ਬੱਲਾ ਵੀ ਇੱਕ ਪ੍ਰਾਈਵੇਟ ਗੱਡੀ ਗੱਡੀਆਂ ਨੇ ਜੀ, ਤੇ ਬੱਲਾ ਬੱਲਾ ਐਪ ਤੇ ਡਾਊਨਲੋਡ ਕਰਕੇ ਕਿਤੇ ਕਿਤੇ ਵੀ ਜਾਂਦੇ ਨੇ ਤਾਂ ਉਹ ਆਪਣੀ ਉੱਥੇ ਐਡ ਪਾ ਦਿੰਦੇ ਨੇ ਤੇ ਸਾ- ਜੋ ਬੱਸ ਰੇਟ ਦਾ ਕਿਰਾਇਆ ਉੱਥੇ ਸਵਾਰੀਆਂ ਚੱਕਦੇ ਨੇ ਜੀ ਪ੍ਰਾਈਵੇਟ ਗੱਡੀਆਂ ਵਾਲੇ।
ਅੱਛਾ ਜੀ, ਤੁਹਾਨੂੰ ਕਿੰਨਾ ਨੁਕਸਾਨ ਹੈ ਤੇ ਉਹਨਾਂ ਨੂੰ ਕਿੰਨਾ ਬੈਨੀਫਿਟ ਹੈ?
ਸਰ, ਉਹ ਸਾਨੂੰ ਤਾਂ ਨੁਕਸਾਨ ਹੀ ਹੈ, ਇਹੀ ਪਰਮਿਟ ਲੈ ਕੇ ਇੰਨੀ ਮਹਿੰਗੀਆਂ ਗੱਡੀਆਂ ਲਿੱਤੀਆਂ ਨੇ ਜੀ, ਪਰਮਿਟ ਪਾਉਂਦੇ ਆ, ਸਰਕਾਰ ਨੂੰ ਟੈਕਸ ਦਿੰਦੇ ਆ ਜੀ, ਤੇ ਉਹਨਾਂ ਨੂੰ ਕੋਈ ਟੈਕਸ ਨਹੀਂ ਦਿੰਦੇ। ਪ੍ਰਾਈਵੇਟ ਗੱਡੀਆਂ ਨੇ ਆਪਦੀਆਂ, ਆਪਦੀ ਜੌਬ ਤੇ ਜਾਂਦੇ ਆਉਂਦੇ ਸਾਡੀਆਂ ਸਵਾਰੀਆਂ ਚੱਕ ਕੇ ਲੈ ਕੇ ਆਉਂਦੇ ਨੇ।
ਕੀ ਲੱਗਦਾ ਸਰਕਾਰ ਦਾ ਰੈਵਨਿਊ ਵੀ ਘਟਦਾ ਇਹਦੇ ਕਾਰਨ?
ਬਿਲਕੁਲ ਬਿਲਕੁਲ ਫਰਕ ਪੈਂਦਾ ਸਰ। ਬੱਸਾਂ ਵਾਲੀਆਂ ਸਵਾਰੀਆਂ ਵੀ ਗੱਡੀਆਂ ਜਾ ਰਹੀਆਂ ਨੇ, ਉਹੀ ਬੱਸ ਕਿਰਾਏ ਤੇ ਗੱਡੀਆਂ ਉਹਨਾਂ ਨੂੰ ਲੱਗਦੀ ਗੱਡੀ ਮਿਲਦੀ ਹੈ ਸਵਾਰੀਆਂ, ਬੱਸਾਂ 'ਚ ਕਿਉਂ ਬੈਠਣਗੇ ਜੀ?
ਕਿੱਦਾਂ ਦੇਖਦੇ ਹੋ, ਸਰਕਾਰ ਇਤਨਾ ਹੋ ਰਿਹਾ, ਘਾਟੇ ਵੀ ਜਾ ਰਹੀ ਹੈ, ਪੀਆਰਟੀਸੀ ਵੀ ਕਹਿੰਦੀ ਹੈ ਕਈ ਵਾਰ ਘਾਟੇ ਵੀ ਜਾਂਦੀ ਹੈ, ਲੇਕਿਨ ਸਰਕਾਰ ਇਧਰ ਵੱਲ ਧਿਆਨ ਨਹੀਂ ਦਿੰਦੀ, ਡੀਟੀਓ ਵਗੈਰਾ ਇਧਰ ਧਿਆਨ ਨਹੀਂ ਦਿੰਦੇ।
ਹਾਂ ਹਾਂਜੀ ਸਰ, ਹੁਣ ਲਾ ਅਸੀਂ ਟੈਕਸੀ ਯੂਨੀਅਨ ਨਾਲ ਇਕੱਠੇ ਹੋ ਕੇ ਸਰਕਾਰ ਨੂੰ ਇਸ ਗੱਲ ਵੱਲ ਧਿਆਨ ਦਵਾ ਰਹੇ ਆ ਜੀ। ਤਾਂ ਸਾਰੇ ਚੰਡੀਗੜ੍ਹ ਵੀ ਹਰ ਇੱਕ ਸਟੇਟ 'ਚ ਇਸ ਚੀਜ਼ ਦਾ ਹੋ ਰਿਹਾ ਰੋਸ਼ ਕਰ ਰਹੇ ਆ। ਅਸੀਂ ਆਰਟੀਓ ਵਗੈਰਾ ਨੂੰ, ਅਸੀਂ ਡੀਟੀਓ ਵਗੈਰਾ ਨੂੰ ਅਸੀਂ ਇਸ ਗੱਲ ਦਾ ਵੱਲ ਜਾਣੂ ਕਰਵਾ ਰਹੇ ਆ ਜੀ ਵੀ ਇਹ ਹੋ ਰਿਹਾ, ਸਾਨੂੰ ਵੀ ਘਾਟਾ ਹੋ ਰਿਹਾ, ਸਾਡੇ ਵੀ ਗੱਡੀਆਂ ਦੀ ਤਾਂ ਕਿਸ਼ਤਾਂ ਨਹੀਂ ਜਾ ਰਹੀਆਂ ਜੀ, ਕਿਸ਼ਤਾਂ ਟੁੱਟਦੀਆਂ ਨੇ।
ਤੁਸੀਂ ਪ੍ਰਸ਼ਾਸਨ ਨਾਲ ਗੱਲਬਾਤ ਕਰੋਗੇ ਇਸ ਮਾਮਲੇ?
ਅਸੀਂ ਆਹ ਪ੍ਰਸ਼ਾਸਨ ਨੂੰ ਮੰਗ ਪੱਤਰ ਦੇਵਾਂਗੇ ਜੀ ਲਿਖ ਕੇ, ਹੁਣ ਸਾਰੀ ਯੂਨੀਅਨ ਇਕੱਠੀਆਂ ਹੋ ਕੇ ਜੀ।